ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਪਿਆਰੇ ਵਿਊਅਰਸ। ਆਪ ਸਭ ਦੇ ਮੈਸੇਜ ਆ ਰਹੇ ਸੀ ਕਿ ਦੀਦੀ, ਤੁਸੀਂ ਕੋਈ ਵੀਡੀਓ ਅਪਲੋਡ ਕਿਉਂ ਨਹੀਂ ਕਰ ਰਹੇ? ਐਕਚੁਅਲੀ ਨਾ ਮੇਰੇ ਐਗਜ਼ਾਮ ਚੱਲ ਰਹੇ ਸੀ, ਜਿਹਦੀ ਵਜ੍ਹਾ ਨਾਲ ਮੈਂ ਵੀਡੀਓ ਜਿਹੜੀ ਆ ਅਪਲੋਡ ਨਹੀਂ ਕਰ ਸਕੀ। ਤੇ ਇਹ ਵੀਡੀਓ ਮੈਂ ਦੋ ਤਿੰਨ ਹਫ਼ਤੇ ਪਹਿਲੇ ਬਣਾਈ ਹੋਈ ਸੀ ਤੇ ਹੁਣ ਮੈਂ ਇਹਨੂੰ ਅਪਲੋਡ ਕਰ ਰਹੀ ਹਾਂ। ਹੁਣ ਤੁਹਾਨੂੰ ਬਹੁਤ ਹੀ ਜਲਦੀ ਜਲਦੀ ਮੇਰੇ ਵੀਡੀਓਜ਼ ਜਿਹੜੇ ਉਹ ਵੇਖਣ ਨੂੰ ਮਿਲਣਗੇ। ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਹੀ ਪਤਾ ਚੱਲ ਗਿਆ ਹੋਵੇਗਾ ਕਿ ਔਰਤ ਲਈ ਕੱਪੜੇ ਸੰਭਾਲਣਾ ਬਹੁਤ ਹੀ ਵੱਡਾ ਟਾਸਕ ਹੈ। ਮੈਂ ਕਹਿੰਦੀ ਹਾਂ ਕਿ ਔਰਤ ਦੀ ਨਾ ਅੱਧੀ ਉਮਰ ਕੱਪੜੇ ਸੰਭਾਲਣ ਵਿੱਚ ਹੀ ਲੰਘ ਜਾਂਦੀ ਹੈ, ਚਾਹੇ ਉਹ ਬੱਚਿਆਂ ਦੇ, ਹਸਬੈਂਡ ਦੇ ਜਾਂ ਆਪਣੇ ਕੱਪੜੇ ਹੋਣ। ਗਰਮੀਆਂ ਦੇ ਕੱਪੜੇ ਕੱਢ ਲਓ, ਸਰਦੀਆਂ ਦੇ ਸੰਭਾਲ ਲਓ, ਫਿਰ ਸਰਦੀਆਂ ਦੇ ਕੱਪੜੇ ਕੱਢ ਲਓ ਤੇ ਗਰਮੀਆਂ ਦੇ ਸੰਭਾਲ ਕੇ ਰੱਖ ਲਓ, ਬਸ ਇਹੀ ਕੰਮ। ਤੇ ਇਹ ਕੰਮ ਲੇਡੀਜ਼ ਨੇ ਹੀ ਕਰਨੇ ਹੁੰਦੇ ਆ। ਤੇ ਆਹ ਦੇਖੋ, ਮੈਂ ਨਾ ਨਾਲ ਹੀ ਨੈਪਥਲਿਨ ਦੀਆਂ ਗੋਲੀਆਂ ਨੇ ਨਾ, ਇਹ ਕੱਪੜਿਆਂ 'ਚ ਪਾ ਕੇ ਮੈਂ ਰੱਖ ਦਿੰਦੀ ਹਾਂ ਤਾਂ ਕਿ ਕੋਈ ਸਿਲਵਰ ਫਿਸ਼ ਵਗੈਰਾ ਇਹਨਾਂ ਨੂੰ ਨਾ ਲੱਗ ਸਕੇ ਤੇ ਇਹ ਸੇਫ ਰਹਿਣ। ਤੇ ਇਹ ਸਾਰੇ ਕੱਪੜੇ ਧੋ ਕੇ ਨਾਲੋਂ ਨਾਲ ਹੀ ਮੈਂ ਰੱਖ ਲੈਂਦੀ ਹਾਂ ਤੇ ਫਿਰ ਇਹਨਾਂ ਨੂੰ ਮੈਂ ਸਟੋਰੇਜ ਬੈਗ ਵਿੱਚ ਪਾ ਕੇ ਰੱਖ ਲੈਂਦੀ ਹਾਂ। ਤੇ ਬੈਗਾਂ ਬਾਰੇ ਦੱਸਾਂ, ਮੈਂ ਇਹ ਬੈਗ ਆਪਣੇ ਪੁਰਾਣੇ ਸੂਟ ਹੈ ਨਾ, ਉਹਨਾਂ ਦੇ ਬਣਵਾਏ ਹੋਏ ਨੇ। ਤਕਰੀਬਨ ਇੱਕ ਬੈਗ ਨੂੰ ਦੋ ਸੂਟ ਲੱਗ ਜਾਂਦੇ ਨੇ ਤੇ ਇਹਨਾਂ ਦੀ ਨਾ ਹੀ ਕੋਈ ਜਿੱਪ ਖਰਾਬ ਹੋਈ ਹੈ ਤੇ ਨਾ ਹੀ ਇਹਨਾਂ ਦੇ ਵਿੱਚ ਪਾਈ ਹੋਈ ਫੋਮ ਜਿਹੜੀ ਹੈ ਉਹ ਖਰਾਬ ਹੋਈ ਹੈ। ਤੇ ਇੱਕ ਬੈਗ ਦੀ ਉਸ ਵੇਲੇ ਨਾ ਮੈਂ ਡੇਢ ਸੌ ਰੁਪਏ ਜਿਹੜੀ ਉਹ ਸਿਲਾਈ ਦਿੱਤੀ ਸੀ। ਹੁਣ ਤੇ ਆਨਲਾਈਨ ਵੀ ਕਾਫੀ ਅੱਛੇ ਅੱਛੇ ਸਟੋਰੇਜ ਬੈਗ ਜਿਹੜੇ ਉਹ ਮਿਲ ਜਾਂਦੇ ਨੇ, ਤੇ ਪਰ ਉਹਨਾਂ ਦੀ ਜਿੱਪ ਜਾਂ ਫੈਬਰਿਕ ਜਿਹੜਾ ਨਾ, ਜਿਨ੍ਹਾਂ ਵਿੱਚ ਟਰਾਂਸਪੇਰੈਂਟ ਪੋਲੀਥੀਨ ਵਗੈਰਾ ਲੱਗਾ ਹੁੰਦਾ, ਉਹ ਵਾਸ਼ ਕਰਨਾ ਖਰਾਬ ਹੋ ਜਾਂਦੇ ਆ। ਤੇ ਇਹਨਾਂ ਨੂੰ ਜਿਵੇਂ ਮਰਜ਼ੀ ਰਫ ਟਫ ਯੂਜ਼ ਕਰੋ, ਇਹ ਖਰਾਬ ਨਹੀਂ ਹੁੰਦੇ ਤੇ ਕਾਫੀ ਸਪੇਸ਼ੀਅਸ ਵੀ ਹੈਗੇ ਨੇ। ਤੇ ਇਹ ਇਸ ਤੋਂ ਇਲਾਵਾ ਨਾ ਇਹ ਜਿਹੜੇ ਬੈਗ ਨੇ, ਬੈੱਡ ਸ਼ੀਟ ਜਾਂ ਬਲੈਂਕਟ ਦੇ ਕਵਰ ਨੇ, ਤੇ ਇਹਨਾਂ ਨੂੰ ਮੈਂ ਡਿਸਕਾਰਡ ਨਹੀਂ ਕਰਦੀ, ਸਗੋਂ ਸੰਭਾਲ ਕੇ ਰੱਖ ਲੈਂਦੀ ਹਾਂ। ਤੇ ਆਪਣੇ ਸਪੈਸ਼ਲ ਓਕੇਜ਼ਨ ਵਾਲੇ ਜਿਹੜੇ ਸੂਟ ਹੈ ਨਾ, ਉਹਨਾਂ ਨੂੰ ਮੈਂ ਡਰਾਈ ਕਲੀਨਿੰਗ ਕਰਾ ਕੇ ਇਹਨਾਂ ਵਿੱਚ ਰੱਖ ਲੈਂਦੀ ਹਾਂ ਤਾਂ ਕਿ ਇਸ ਤਰ੍ਹਾਂ ਇਹ ਮੇਰੀ ਨਜ਼ਰ 'ਚ ਨਾ ਈਜ਼ੀ ਟੂ ਅਪਰੋਚ ਹੋ ਜਾਂਦੇ ਨੇ। ਤੇ ਇਹ ਜਿਹੜੇ ਸਰਦੀਆਂ ਦੇ ਜਿਹੜੇ ਕੋਟ ਨੇ ਨਾ, ਇਹਨਾਂ ਨੂੰ ਵੀ ਮੈਂ ਡਰਾਈ ਕਲੀਨਿੰਗ ਕਰਾ ਕੇ ਆ ਕਾਫੀ ਸਟਰੋਂਗ ਜਿਹੜਾ ਇਹ ਪੋਲੀਥੀਨ ਹੈਗਾ, ਉਹਦੇ ਵਿੱਚ ਮੈਂ ਇਸ ਤਰ੍ਹਾਂ ਸੰਭਾਲ ਕੇ ਜਿਹੜੇ ਉਹ ਰੱਖ ਲੈਂਦੀ ਹੈਗੀ ਹਾਂ। ਤੇ ਇਸ ਤੋਂ ਇਲਾਵਾ ਨਾ ਮੈਂ ਮੀਸ਼ੋ ਤੋਂ ਇਹ ਆਨਲਾਈਨ ਦੋ ਸਟੋਰੇਜ ਬੈਗ ਜਿਹੜੇ ਹੈਗੇ ਆ ਉਹ ਮੰਗਵਾਏ ਨੇ, ਤੇ ਮੇਰੇ ਖਿਆਲ 'ਚ ਨਾ ਇਹ ਦੋ ਸੌ ਬਤਾਲੀ ਰੁਪਏ ਸ਼ਾਇਦ ਇੰਨੇ ਕੁ, ਦੋ ਸੌ ਚਾਲੀ ਜਾਂ ਬਤਾਲੀ ਰੁਪਏ ਦੇ ਹੈਗੇ ਨੇ। ਤੇ ਇਹ ਮੈਂ ਆਨਲਾਈਨ ਮੰਗਾਏ ਹੈਗੇ ਆ ਤੇ ਕਾਫੀ ਨਾ ਸਪੇਸ਼ੀਅਸ ਹੈਗੇ ਆ, ਕਾਫੀ ਇਹਦੇ 'ਚ ਸਮਾਨ ਆ ਜਾਂਦਾ ਹੈਗਾ। ਮੈਂ ਦੇਖਿਆ ਇਹਦੇ ਵਿੱਚ ਸਮਾਨ ਜਿਹੜਾ ਹੈਗਾ ਉਹ ਸੈੱਟ ਕਰਕੇ ਦੇਖਿਆ ਹੈਗਾ। ਪਰ ਇਹਨਾਂ ਦੀ ਨਾ ਆਹ ਦੇਖੋ ਜਿੱਪ ਜਿਹੜੀ ਹੈਗੀ ਨਾ, ਇਹ ਇਹ ਬੜੀ ਡੈਲੀਕੇਟ ਜਿਹੀ ਹੈਗੀ ਆ। ਤੇ ਹੁਣ ਮੈਂ ਇਹਨਾਂ ਵਿੱਚ ਨਾ ਆਪਣੇ ਆ ਜਿਹੜੇ ਜੈਕਟਸ ਜਿਹੜੀਆਂ ਵਿਦਆਊਟ ਸਲੀਵ, ਇਹ ਮੈਂ ਇਹਦੇ ਵਿੱਚ ਰੱਖ ਲਈਆਂ ਨੇ, ਤੇ ਦੂਸਰੇ ਬੈਗ ਵਿੱਚ ਮੈਂ ਆਪਣੇ ਕਾਰਡੀਗਨ ਜਿੰਨੇ ਵੀ ਹੈਗੇ ਨੇ ਉਹ ਮੈਂ ਸਾਰੇ ਇਹਦੇ ਵਿੱਚ ਰੱਖ ਦਿੱਤੇ ਆ। ਤੇ ਇਸ ਤਰ੍ਹਾਂ ਮੈਂ ਇਹਨਾਂ ਨੂੰ, ਆ ਦੇਖੋ, ਮੈਂ ਬੜੀ ਹੌਲੀ ਹੌਲੀ ਨਾ ਇੱਥੇ ਮੈਂ ਜਿੱਪ ਮੇਲ ਰਹੀ ਹਾਂ ਤਾਂ ਕਿ ਜਿੱਪ ਨਾ ਖਰਾਬ ਹੋ ਜਾਏ।
ਤੇ ਇਸ ਤਰ੍ਹਾਂ ਇਹ ਦੇਖੋ, ਦੋਨੋਂ ਹੀ ਮੈਂ ਇੱਦਾਂ ਸੰਭਾਲੇ ਨੇ। ਤੇ ਇਸ ਤੋਂ ਇਲਾਵਾ ਮੈਂ ਨਾ ਸਾਰੀਆਂ ਰਜ਼ਾਈਆਂ ਉਹ ਮੈਂ ਵਿੱਚ ਪਾ ਕੇ ਰੱਖ ਦਿੱਤੀਆਂ ਨੇ ਤੇ ਇਹ ਹਲਕੇ ਜਿਹੇ ਕੰਬਲ ਰੱਖਦੇ, ਕਿਉਂਕਿ ਬੱਚੇ ਨਾ ਰਾਤ ਨੂੰ ਫੈਨ ਲਗਾ ਕੇ ਸੌਂਦੇ ਨੇ। So this was all about today's video. Video ਅੱਛੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Thanks for watching.